ਕੈਨੇਡਾ ਦੇ ਵਿੱਚ ਨਵਾਂ ਸੰਕਟ ਖੜ੍ਹਾ ਹੋ ਗਿਆ ਹੈ, ਜਿਸ ਨਾਲ ਹਜ਼ਾਰਾਂ ਲੋਕ ਪ੍ਰਭਾਵਿਤ ਹੋਏ ਨੇ। ਇਸ ਤਾਜ਼ਾ ਰੁਜ਼ਗਾਰ ਸੰਕਟ ਨੇ ਹਜ਼ਾਰਾਂ ਲੋਕਾਂ ਨੂੰ ਵਿਹਲਾ ਕਰ ਦਿੱਤਾ ਹੈ। ਜੁਲਾਈ ਦੇ ਵਿੱਚ 40,800 ਦੇ ਕਰੀਬ ਨੌਕਰੀਆਂ ਗਈਆਂ ਨੇ, ਜਿਸ ਨਾਲ ਨੌਜਵਾਨ ਬੇਰੁਜ਼ਗਾਰੀ ਆ ਜਿਹੜੀ ਉਹ 14.6% ਉੱਤੇ ਪਹੁੰਚ ਗਈ ਹੈ। ਇਹ ਕੋਵਿਡ-19 ਮਹਾਮਾਰੀ ਤੋਂ ਇਲਾਵਾ ਪਿਛਲੇ 7 ਸਾਲਾਂ ਵਿੱਚ ਸਭ ਤੋਂ ਵੱਡੀ ਕਮੀ ਦਰਜ ਕੀਤੀ ਗਈ ਹੈ। ਇਹ ਕਮੀ ਫਰਵਰੀ 2022 ਤੋਂ ਬਾਅਦ ਸਭ ਤੋਂ ਵੱਡੀ ਤੇਜ਼ ਗਿਰਾਵਟ ਮੰਨੀ ਜਾ ਰਹੀ ਹੈ। ਇਸ ਕਾਰਨ ਦੇਸ਼ ਵਿੱਚ ਰੁਜ਼ਗਾਰੀ ਦਰ 60.7% ਤੇ ਆ ਗਈ ਹੈ, ਜੋ ਕਿ ਨਵੰਬਰ 2024 ਤੋਂ ਲੈ ਕੇ ਹੁਣ ਤੱਕ ਦੀ ਸਭ ਤੋਂ ਘੱਟ ਦਰ ਹੈ। ਤਾਂ ਭਾਵੇਂ ਨੌਕਰੀਆਂ ਦੀ ਗਿਣਤੀ ਵਿੱਚ ਵੱਡੀ ਕਮੀ ਆਈ ਹੈ, ਪਰ ਕੈਨੇਡਾ ਦੀ ਕੁੱਲ ਬੇਰੁਜ਼ਗਾਰੀ ਦਰ 6.9% ਉੱਤੇ ਅਟਕੀ ਹੋਈ ਹੈ। ਇਹ ਦਰ ਪਿਛਲੇ ਕਈ ਸਾਲਾਂ ਦੀ ਤੁਲਨਾ ਕਰਦਿਆਂ ਉੱਚੀ ਗਿਣੀ ਜਾ ਰਹੀ ਹੈ। ਤਾਂ 15 ਤੋਂ 24 ਸਾਲ ਦੀ ਉਮਰ ਵਾਲੇ ਨੌਜਵਾਨਾਂ ਲਈ ਹਾਲਾਤ ਸਭ ਤੋਂ ਜ਼ਿਆਦਾ ਗੰਭੀਰ ਨੇ। ਉਹਨਾਂ ਦੀ ਰੁਜ਼ਗਾਰੀ ਦਰ 53.6% ਹੈ ਅਤੇ ਕੋਵਿਡ ਦੇ ਸਾਲ ਛੱਡ ਕੇ 1998 ਤੋਂ ਲੈ ਕੇ ਹੁਣ ਤੱਕ ਦੀ ਇਹ ਸਭ ਤੋਂ ਘੱਟ ਦਰ ਆ ਜਿਹੜੀ ਉਹ ਦਰਜ ਕੀਤੀ ਗਈ ਹੈ। ਕਈ ਮੁੱਖ ਖੇਤਰਾਂ ਵਿੱਚ ਰੁਜ਼ਗਾਰ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਜਾਣਕਾਰੀ, ਸੱਭਿਆਚਾਰ ਅਤੇ ਮਨੋਰੰਜਨ ਖੇਤਰ, ਕੰਸਟਰਕਸ਼ਨ ਅਤੇ ਬਿਜ਼ਨਸ ਸਹਾਇਤਾ ਸੇਵਾਵਾਂ ਵਿੱਚ ਨੌਕਰੀਆਂ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਕਟੌਤੀ ਆਈ ਹੈ। ਹਾਲਾਂਕਿ ਇਸ ਮੰਦੀ ਦੇ ਰੁਝਾਨ ਵਿਚਕਾਰ ਟਰਾਂਸਪੋਰਟੇਸ਼ਨ ਅਤੇ ਵੇਅਰ ਹਾਊਸ ਖੇਤਰ ਨੇ 26,000 ਨਵੀਆਂ ਨੌਕਰੀਆਂ ਜੋੜੀਆਂ ਨੇ, ਜੋ ਕਿ ਮੰਦੀ ਦੇ ਵਿੱਚ ਵੀ ਇੱਕ ਚੰਗਾ ਸੰਕੇਤ ਮੰਨਿਆ ਜਾ ਰਿਹਾ ਹੈ। ਤਾਂ ਅਮਰੀਕਾ ਵੱਲੋਂ ਸਟੀਲ, ਐਲੂਮੀਨੀਅਮ ਅਤੇ ਆਟੋ ਉਤਪਾਦਾਂ ਉੱਤੇ ਲਗਾਏ ਟੈਰਿਫ ਨੇ ਕੈਨੇਡਾ ਦੇ ਨਿਰਮਾਣ ਖੇਤਰ ਉੱਤੇ ਭਾਰੀ ਅਸਰ ਪਾਇਆ ਹੈ। ਨਤੀਜੇ ਵਜੋਂ ਨਵੇਂ ਭਰਤੀ ਦਰਾਂ ਦੀ ਦਰ ਆ ਜਿਹੜੀ ਉਹ ਹੌਲੀ ਹੋ ਗਈ ਹੈ। ਹਾਲਾਂਕਿ ਛੁੱਟੀਆਂ ਦੀ ਦਰ ਆ ਜਿਹੜੀ ਉਹ 1.1% ਤੇ ਸਾਲਾਨਾ ਸਥਿਰ ਹੈ। ਮੰਦੀ ਦੇ ਬਾਵਜੂਦ ਸਥਾਈ ਕਰਮਚਾਰੀਆਂ ਦੀ ਔਸਤ ਘੰਟਾਵਾਰੀ ਤਨਖਾਹ ਵਿੱਚ 3.5% ਦਾ ਵਾਧਾ ਹੋਇਆ ਹੈ। ਹੁਣ $37.66 ਇਹ ਦਰਜ ਕੀਤੀ ਗਈ ਹੈ। ਤਾਂ ਇਹ ਅੰਕੜਾ ਬੈਂਕ ਆਫ ਕੈਨੇਡਾ ਵੱਲੋਂ ਟਰੈਕ ਕੀਤਾ ਜਾਂਦਾ ਹੈ। ਇਹ ਰੁਜ਼ਗਾਰੀ ਘਾਟ ਜੂਨ 2025 ਦੀ ਬਿਲਕੁਲ ਉਲਟ ਮੰਨੀ ਜਾ ਰਹੀ ਹੈ। ਤਾਂ ਜਦੋਂ ਅਣਮਿੱਥੇ ਤੌਰ ਤੇ 83,000 ਵਾਧੂ ਨੌਕਰੀਆਂ ਦੀ ਗਿਣਤੀ ਹੋਈ ਸੀ, ਤਾਂ ਇਹ ਦਰਸਾਉਂਦਾ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਬਹੁਤ ਹੀ ਅਸਥਿਰ ਮਾਰਗ ਤੇ ਚੱਲ ਰਹੀ ਹੈ।